ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ। YouTube ਵਾਲੇ ਸਾਰੇ ਫੈਮਿਲੀ ਠੀਕ ਹੀ ਹੋਵੋਗੇ। ਤੁਸੀਂ ਸਾਡੇ ਭੈਣ ਭਰਾ ਜੀ, ਅਸੀਂ ਤੁਹਾਡੇ ਸਿਰ ਤੇ ਹੀ ਹੌਸਲਾ ਬੁਲੰਦ ਰੱਖਦੇ ਹਾਂ ਤੇ ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ। ਤੇ ਆਪਾਂ ਇੱਕ ਚਾਰ ਲਾਈਨਾਂ ਦੇ, ਜਿਹੜੇ ਲੋਕ ਸੱਚ ਦੇ ਰਾਹ ਤੇ ਚੱਲਦੇ ਨੇ, ਜਿਹੜੇ ਲੋਕ ਸੱਚ ਦੇ ਰਾਹ ਤੇ ਚੱਲਦੇ ਨੇ, ਪਰ ਉਹਨਾਂ ਦੇ ਜੀਵਨ ਵਿੱਚ ਪਰੇਸ਼ਾਨੀਆਂ ਜ਼ਰੂਰ ਆਉਂਦੀਆਂ ਨੇ, ਪਰ ਉਹਨਾਂ ਦੇ ਜੀਵਨ ਵਿੱਚ ਪਰੇਸ਼ਾਨੀਆਂ ਜ਼ਰੂਰ ਆਉਂਦੀਆਂ ਨੇ, ਪਰ ਰੱਬ ਕਦੇ ਵੀ ਉਹਨਾਂ ਦੀ ਬੇੜੀ ਡੁੱਬਣ ਨਹੀਂ ਦਿੰਦਾ, ਪਰ ਰੱਬ ਕਦੇ ਵੀ ਉਹਨਾਂ ਦੀ ਬੇੜੀ ਡੁੱਬਣ ਨਹੀਂ ਦਿੰਦਾ। ਜਿਹੜੇ ਲੋਕ ਸੱਚ ਦੀ ਰਾਹ ਤੇ ਚੱਲਦੇ ਨੇ, ਜਿਹੜੇ ਲੋਕ ਸੱਚ ਦੀ ਰਾਹ ਤੇ ਚੱਲਦੇ ਨੇ, ਜੀਵਨ ਵਿੱਚ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ, ਜੀਵਨ ਵਿੱਚ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ, ਪਰ ਰੱਬ ਕਦੇ ਉਹਨਾਂ ਦੀ ਬੇੜੀ ਡੁੱਬਣ ਨਹੀਂ ਦਿੰਦਾ, ਪਰ ਰੱਬ ਕਦੇ ਵੀ ਉਹਨਾਂ ਦੀ ਬੇੜੀ ਡੁੱਬਣ ਨਹੀਂ ਦਿੰਦਾ। ਹਮੇਸ਼ਾ ਪਰਮਾਤਮਾ ਉਹਨਾਂ ਦਾ ਸਾਥ ਦਿੰਦਾ ਹੈ। ਤੇ ਜਿੰਨਾ ਮਰਜ਼ੀ ਕੋਈ ਬੁਰਾ ਕਰ ਲਵੇ, ਮਾੜਾ ਕਰ ਲਵੇ, ਪਰ ਵਾਹਿਗੁਰੂ ਦੀ ਨਿਗਾਹ ਹੋਵੇ ਸਵੱਲੀ ਤੇ ਕੋਈ ਵੀ ਕੁਛ ਨਹੀਂ ਕਰ ਸਕਦਾ ਕਿ ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲਵੇ। ਪਰ ਦੁਨੀਆ ਤਾਂ ਤਰੱਕੀ ਕਰਦੇ ਨੂੰ ਕੋਈ ਵੀ ਨਹੀਂ ਜਰਦਾ, ਕੋਈ ਵੀ ਵੇਖ ਕੇ ਨਹੀਂ ਜਰਦਾ, ਪਰ ਵਾਹਿਗੁਰੂ ਨਾਲ ਹੋਵੇ, ਪਰ ਕਿਸੇ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ। ਦੁਨੀਆ ਕਿਸੇ ਨੂੰ ਵੀ ਨਹੀਂ ਤਰੱਕੀ ਕਰਨ ਦਿੰਦੀ। ਸਿਆਣੇ ਕਹਿੰਦੇ ਹੁੰਦੇ ਆ ਕਿ ਕੋਈ ਵੀ ਕੰਮ ਕਰਨਾ, ਚੁੱਪ ਰਵੋ। ਜੇ ਆਪਾਂ ਬਾਹਰ ਕਿਤੇ ਕੰਮ ਜਾਣਾ, ਚੁੱਪ ਰਵੋ, ਆਪਦੇ ਦਿਲ ਵਿੱਚ ਵਸਾਈ ਰੱਖੋ। ਜੇ ਅਗਰ ਤੁਸੀਂ ਗੱਲ ਬਾਹਰ ਕੱਢ ਦਈਏ, ਮੈਂ ਕਈ ਵਾਰੀ ਅਮਝਾਇਆ ਹੈ, ਜਦੋਂ ਮੈਂ ਗੱਲ ਬਾਹਰ ਕੱਢ ਦਿੰਦੇ ਆ ਤੇ ਨਾਲ ਦੀ ਨਾਲ ਹੀ ਬ੍ਰੇਕ ਉੱਥੇ ਹੀ ਲੱਗ ਜਾਂਦੀ ਹੈ। ਸੱਚ ਹੀ ਸਿਆਣੇ ਕਹਿੰਦੇ ਆ। ਤੇ ਤੁਸੀਂ ਵੀ ਧਿਆਨ ਰੱਖਿਆ ਕਰੋ, ਕੋਈ ਵੀ ਕੰਮ ਕਰਿਆ ਨਾ ਹੋਵੇ ਤਾਂ ਧਿਆਨ ਰੱਖਿਆ ਕਰੋ ਕਿ ਬਾਹਰ ਜਲਦੀ ਨਾ ਕੱਢਿਆ ਕਰੋ ਗੱਲ, ਕਿ ਦਿਲ ਦੇ ਵਿੱਚ ਰੱਖਿਆ ਕਰੋ ਤੇ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਕਿ ਪਰਮਾਤਮਾ ਤੁਹਾਡੀ ਨੇੜੇ ਹੋ ਕੇ ਸੁਣਦਾ ਹੈ ਤੇ ਵਾਹਿਗੁਰੂ ਤੇ ਵਿਸ਼ਵਾਸ ਰੱਖੋ ਤੇ ਉਹਦੀ ਕਿਰਪਾ ਨਾਲ ਸਾਰੇ ਕੰਮ ਹੋ ਜਾਣਗੇ। ਤੇ ਵਾਹਿਗੁਰੂ ਤੁਹਾਨੂੰ ਵੀ ਤੰਦਰੁਸਤੀਆਂ ਬਖਸ਼ੇ, ਦੁੱਖਾਂ ਦਾ ਨਾਸ਼ ਕਰੇ ਤੇ ਸੁੱਖਾਂ ਦਾ ਪ੍ਰਵੇਸ਼ ਕਰੇ ਤੇ ਚੜ੍ਹਦੀ ਕਲਾ ਵਿੱਚ ਰੱਖੇ।